ਕਿਹਦਾ ਯਾਰ ਹੁਣ ਗਿਆ ਯਾਰ, ਕਦੋਂ ਮੈਸ ਵੇਚਤੀ ਉਹਨੇ?
ਉਹ ਬਾਈ ਕੱਲ ਦਾ ਸੌਦਾ ਹੋਇਆ ਵਾ ਦੀ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਦੱਸੋ।
ਬਾਈ ਜੀ ਮੱਝ ਬਕਿਆਊ ਦੱਸੀ ਸੀ ਆਪਣੇ ਘਰੇ।
ਕਿਹਨੇ ਦੱਸਿਆ ਬਾਈ ਤੁਹਾਨੂੰ ਮੱਝ ਵਿਕਾਊ?
ਆ ਬਾਈ ਤੁਹਾਡੇ ਪਿੰਡ ਇੱਥੇ ਮੋੜ ਤੇ ਬੰਦੇ ਜੇ ਖੜੇ ਤੇ ਕਹਿੰਦੇ ਜਿਹੜੀ ਮੋੜ ਤੇ ਕੋਠੀ ਆ ਨਾ, ਚੀਕੂ ਦਾ ਪੇਡਾ ਜਿਹਾ ਲੱਗਿਆ ਵਾ, ਉਹਨਾਂ ਤੇ ਮੱਝ ਬਕਿਆਊ ਆ।
ਉਹ ਬਾਈ ਪਿੰਡ ਵਾਲੇ ਤਾਂ ਐਵੇਂ ਮਖੌਲ ਕਰੀ ਜਾਂਦੇ ਨੇ, ਤੁਸੀਂ ਪਿੰਡ ਵਾਲਿਆਂ ਦੀਆਂ ਗੱਲਾਂ 'ਚ ਆ ਗਏ। ਕਾਹਨੂੰ, ਮੈਂ ਨਹੀਂ ਵੇਚਦਾ ਬਾਈ ਮੱਝ ਮੁੱਝ, ਤੁਹਾਨੂੰ ਕਿਸੇ ਨੇ ਐਵੇਂ ਵਹਿਮ ਪਾਤਾ।
ਦੇਖ ਲਓ ਬਾਈ, ਰੇਟ ਚੰਗਾ ਲਾ ਦਾਂਗੇ।
ਉਹ ਬਾਈ ਹੱਦ ਹੋ ਗਈ, ਮੈਨੂੰ ਤਾਂ ਕਾਹਲੀ ਆ ਸਗੋਂ ਮੈਂ ਭੋਗ ਤੇ ਜਾਣਾ ਆ, ਮੈਂ ਨਹੀਂ ਮੱਝ ਮੁੱਝ ਵੇਚਦਾ।
ਬਾਈ ਬਾਹਲਾ ਹੀ ਕਾਹਲਾ ਲੱਗਦਾ।
ਉਹ ਹੋਰ ਯਾਰ ਦੱਸਿਆ ਤਾਂ ਹੈਗਾ ਤੈਨੂੰ ਭੋਗ ਤੇ ਜਾ ਰਹੇ ਆ।
ਬਾਈ ਜੀ ਕੋਈ ਹੋਰ ਨਹੀਂ ਦਿਖਦਾ ਘਰ 'ਚ, ਇਕੱਲੇ ਹੀ ਰਹਿੰਦੇ ਹੋ?
ਉਹ ਕਾਹਨੂੰ ਬਾਈ, ਸੁੱਖ ਨਾਲ ਸਾਰਾ ਟੱਬਰ ਆ, ਉਹ ਵਿਆਹ ਗਏ ਹੋਏ ਨੇ, ਮੈਂ ਜਾਣਾ ਆ ਭੋਗ ਤੇ, ਜੇ ਹੁਣ ਜਾਊਂਗਾ ਟਾਈਮ ਨਾਲ ਤਾਂ ਹੀ ਟਾਈਮ ਨਾਲ ਮੁੜੂੰਗਾ।
ਚਲੋ ਠੀਕ ਆ ਬਾਈ ਜੀ। ਟੈਪੂ ਵਾਲੇ ਨੂੰ ਕਰਤਾ ਫੋਨ?
ਹਾਂ ਹਾਂ ਕਰਤਾ।
ਬਈ ਆ ਮੈਸ ਕਿਹਨੇ ਵੇਚਤੀ?
ਬਾਈ ਆ ਜਿਹੜੀ ਮੋੜ ਤੇ ਕੋਠੀ ਆ।
ਇਹ ਜੱਗੀ ਦਾ ਯਾਰ ਹੁਣ ਗਿਆ ਯਾਰ, ਕਦੋਂ ਮੈਸ ਵੇਚਤੀ ਉਹਨੇ?
ਉਹ ਬਾਈ ਕੱਲ ਦਾ ਸੌਦਾ ਹੋਇਆ ਵਾ ਦੀ ਬਾਈ ਨਾਲ ਆ, ਬਸ ਅੱਜ ਆਪਾਂ ਪੈਸੇ ਗਣਾਏ ਨੇ, ਮੈਂ ਖਲਾ ਕੇ ਲੰਘ ਗਿਆ ਬਾਈ ਨੂੰ ਛੇਤੀ ਤੀ।
ਬਾਈ ਕਿੰਨੇ ਕਿਦੀ ਵੇਚਤੀ?
ਬਾਈ 40,000 ਦੀ।
ਰੇਟ ਸਨੇ ਵੇਚ ਗਿਆ ਵੀਰੇ।
ਹਾਂ ਹਾਂ ਵੀਰੇ, ਹਾਂ ਮਾੜਾ ਛੇਤੀ ਆ ਬਾਈ, ਟੈਪੂ ਵਾਲਾ ਖੜਾ ਸਾਡਾ। ਆ ਜਾ ਬਈ ਆ ਜਾ। ਚੱਲ ਛੇਤੀ ਨਿਕਲ ਉਰੋਂ।
ਉਹ ਮਰਵਾ ਦੇ ਕਹੇ ਜੇ ਪਿੰਡ ਵਾਲੇ ਕੁੱਤੇ ਲੋਕ।
ਉਹ ਡੰਗਰ ਕੌਣ ਖੋਲ ਲੈ ਗਿਆ ਓਏ ਮੇਰਾ? ਓਏ ਮੇਰੀ ਤਾਜੀ ਸੂਈ ਮੈਂਸ ਦੀ।
ਉਹ ਜੱਗੀ, ਕੀ ਗੱਲ, ਘਬਰਾਇਆ ਫਿਰ ਰਿਹਾ, ਕੀ ਗੱਲ ਹੋ ਗਈ?
ਉਹ ਬਾਈ ਯਾਰ, ਮੇਰਾ ਤਾਂ ਡੰਗਰ ਚੋਰੀ ਕਰ ਲੈ ਗਿਆ ਕੋਈ, ਮੈਸ ਲੈ ਗਿਆ ਮੇਰੀ ਕੋਈ ਖੋਲ ਕੇ।
ਡੰਗਰ ਚੋਰੀ ਹੋਇਆ? ਤੂੰ ਕਿੱਥੇ ਸੀ?
ਉਹ ਮੈਂ ਗਿਆ ਤੀ ਯਾਰ ਭੋਗ ਤੇ, ਪਿੱਛੋਂ ਪਤਾ ਨਹੀਂ ਕਿਹੜਾ ਆਇਆ, ਪਤਾ ਨਹੀਂ ਕਿਹੜਾ ਨਾ, ਡੰਗਰ ਖੋਲ ਕੇ ਲੈ ਗਿਆ। ਮੈਂ ਤਾਂ ਖੋਲੀ ਦੇਖੇ ਨੇ ਯਾਰ।
ਘਰੇ ਹੋਰ ਕੋਈ ਵੀ ਨਹੀਂ ਸੀ?
ਕੋਈ ਵੀ ਨਹੀਂ ਸੀ ਘਰੇ ਯਾਰ, ਸਾਰੇ ਵਿਆਹ ਤੇ ਗਏ ਹੋਏ ਨੇ।
ਬਾਈ, ਤੇਰਾ ਦਿਮਾਗ ਤਾਂ ਠੀਕ ਹੈ? ਤੂੰ ਮੈਸ ਤਾਂ ਵੇਚ ਕੇ ਗਿਆ ਸਵੇਰੇ।
ਮੈਂ ਕਿਹਨੂੰ ਵੇਚਤੀ ਮੈਸ ਯਾਰ?
ਯਾਰ, ਦੋ ਬਾਈ ਆਏ ਸੀਗੇ ਸਵੇਰੇ ਯਾਰ, ਲੈ ਕੇ ਗਏ ਨੇ ਮੈਸ।
ਕਹੇ ਜੇ ਤੇ ਬਾਈ ਬੰਦੇ?
ਇੱਕ ਤਾਂ ਯਾਰ ਬਾਈ ਪਰਨੇ ਵਾਲਾ ਸੀਗਾ, ਇੱਕ ਭਾਰੀ ਜਿਹਾ ਮੁੰਡਾ ਸੀਗਾ, ਮੌਣਾ ਜਿਹਾ। ਦੇਖੇ ਨੇ ਓਏ।
ਉਹ ਬਾਈ, ਉਹ ਸਾਲੇ ਸਵੇਰੇ ਆਏ ਤੇ ਮੇਰੇ ਕੋਲੇ, ਕਹਿੰਦੇ ਤੂੰ ਮੈਸ ਵੇਚਦਾ ਆ। ਮੈਨੂੰ ਕਾਹਲੀ ਤੀ, ਮੈਂ ਕਿਹਾ ਮੈਂ ਤਾਂ ਜਾਣਾ ਆ ਭੋਗ ਤੇ, ਉਦੋਂ ਤਾਂ ਬਾਗੇ ਤੇ ਯਾਰ।
ਬਾਈ, ਬਾਹਲਾ ਹੀ ਕਾਹਲਾ ਲੱਗਦਾ।
ਉਹ ਹੋਰ ਯਾਰ, ਦੱਸਿਆ ਤਾਂ ਹੈਗਾ ਤੈਨੂੰ ਭੋਗ ਤੇ ਜਾ ਰਹੇ ਆ।
ਬਾਈ ਜੀ, ਕੋਈ ਹੋਰ ਨਹੀਂ ਦਿਖਦਾ ਘਰ 'ਚ, ਇਕੱਲੇ ਹੀ ਰਹਿੰਦੇ ਹੋ?
ਉਹ ਕਾਹਨੂੰ ਬਾਈ, ਸੁੱਖ ਨਾਲ ਸਾਰਾ ਟੱਬਰ ਆ, ਉਹ ਵਿਆਹ ਗਏ ਹੋਏ ਨੇ। ਮੈਂ ਜਾਣਾ ਆ ਭੋਗ ਤੇ, ਜੇ ਹੁਣ ਜਾਊਂਗਾ ਟਾਈਮ ਨਾਲ ਤਾਂ ਹੀ ਟਾਈਮ ਨਾਲ ਮੁੜੂੰਗਾ।
ਚਲੋ ਠੀਕ ਆ ਬਾਈ ਜੀ।
ਉਹ ਜੱਗੀ, ਚੱਲ ਜਿਹੜਾ ਕੁਝ ਹੋਣਾ ਸੀ ਹੋ ਗਿਆ, ਪਹਿਲਾਂ ਜਾ ਕੇ ਆਪਾਂ ਥਾਣੇ ਰਪਟ ਲਿਖਾ ਆਈਏ।
ਉਹ ਬਾਈ, ਕੀ ਫਾਇਦਾ ਹੋਣਾ ਰੱਬ ਦਾ, ਹੁਣ ਕਿੱਥੇ ਮਿਲੂਗਾ ਡੰਗਰ ਇਹ?
ਉਹ ਚੱਲ ਇੱਕ ਵਾਰੀ ਰਪਟ ਤਾਂ ਜ਼ਰੂਰੀ ਆ।
ਸਹੀ ਗੱਲ ਆ ਬਾਈ, ਚੱਲ ਆਇਆ ਚੱਲੀਏ।
ਚੱਲ ਆ ਜਾ।
ਦੋਸਤੋ, ਉਮੀਦ ਕਰਦਾ ਇਹ ਵੀਡੀਓ ਵਧੀਆ ਲੱਗੀ ਹੋਊਗੀ ਤੇ ਤੁਹਾਨੂੰ ਇਸ 'ਚ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ ਹੋਊਗਾ। ਪੰਜਾਬ 'ਚ ਅੱਜ ਕੱਲ੍ਹ ਮੱਝ ਚੋਰੀ ਦਾ ਬਹੁਤ ਮਤਲਬ ਚੱਲ ਰਿਹਾ ਹੈ ਨਾ ਕੰਮ। ਸੋ ਅਣਜਾਣ ਬੰਦੇ ਨੂੰ ਆਪਣੇ ਘਰ ਦਾ ਭੇਤ ਨਾ ਦਿਓ, ਆਪਣੀ ਗੌਰ ਰੱਖੋ, ਆਪਣੇ ਡੰਗਰਾਂ ਦਾ ਧਿਆਨ ਰੱਖੋ, ਕਿਉਂਕਿ ਆਪਣੇ ਜੱਟ ਜ਼ਿਮੀਂਦਾਰ ਲਈ ਜਾਂ ਆਮ ਬੰਦੇ ਲਈ ਡੰਗਰਾਂ ਤੋਂ ਕੀਮਤੀ ਕੋਈ ਚੀਜ਼ ਨਹੀਂ ਹੁੰਦੀ। ਜੋ ਆਪਣੇ ਘਰ 'ਚ ਦੁੱਧ ਹੁੰਦਾ ਆ ਹਨਾ ਸਾਰਾ, ਉਹ ਸਾਰਾ ਇਹਨਾਂ ਦੇ ਸਿਰ ਤੋਂ ਹੀ ਹੁੰਦਾ ਆ ਖਾਣਾ ਪੀਣਾ। ਸੋ ਆਪਣੇ ਡੰਗਰਾਂ ਦਾ ਧਿਆਨ ਰੱਖੋ ਤੇ ਐਦਾਂ ਹੀ ਪਿਆਰ ਬਣਾਈ ਰੱਖੋ। ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣ ਲਈ ਪੇਜ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜ਼ਿਆਦਾ ਤੋਂ ਜ਼ਿਆਦਾ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨਾਂ ਆਉਂਦੀਆਂ ਰਹਿਣ। ਐਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਤੁਹਾਡੇ ਤੱਕ ਐਦਾਂ ਹੀ ਲੈ ਕੇ ਆਉਂਦੇ ਰਹਾਂਗੇ। ਪਿਆਰ ਬਣਾਈ ਰੱਖੋ। ਸਤਿ ਸ਼੍ਰੀ ਅਕਾਲ।